ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਭਾਬੀ ਦਾ ਭਰਾ ਮੇਰਾ ਹੱਥ ਫੜ ਕੇ ਜ਼ਬਰਦਸਤੀ ਮੈਨੂੰ ਇੱਕ ਪਾਸੇ ਵੱਲ ਲਿਜਾ ਰਿਹਾ ਸੀ। ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਰੋਕਦਾ ਹੀ ਨਹੀਂ ਸੀ। ਮੈਂ ਬਹੁਤ ਡਰ ਗਈ ਸੀ। ਪਤਾ ਨਹੀਂ ਉਹ ਮੈਨੂੰ ਕਿੱਥੇ ਲਈ ਜਾ ਰਿਹਾ ਸੀ ਤੇ ਕਿੱਦਾਂ ਦਾ ਵਿਵਹਾਰ ਕਰਨਾ ਸੀ। ਘਰ ਕੋਈ ਵੀ ਨਹੀਂ ਸੀ ਜਿਹਨੂੰ ਮੈਂ ਆਪਣੀ ਮਦਦ ਲਈ ਬੁਲਾ ਲੈਂਦੀ। ਮੈਂ ਉਸ ਸਮੇਂ ਨੂੰ ਕੋਸ ਰਹੀ ਸੀ ਜਦੋਂ ਮੈਂ ਘਰ ਇਕੱਲੀ ਰਹਿਣ ਦਾ ਸੋਚਿਆ ਸੀ, ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ। ਮੈਂ ਭਾਬੀ ਦੇ ਭਰਾ ਦੇ ਕਾਲੇ ਘੋੜੇ ਦੀ ਸਵਾਰੀ ਕਰ ਰਹੀ ਸੀ। ਮੈਂ ਡਰ ਰਹੀ ਸੀ। ਪਹਿਲਾਂ ਤਾਂ ਮੈਂ ਉਹਦੇ ਕਾਲੇ ਘੋੜੇ ਤੇ ਬੈਠਣ ਲੱਗੀ ਘਬਰਾਉਂਦੀ ਸੀ, ਪਰ ਮੈਨੂੰ ਬਹੁਤ ਮਜ਼ਾ ਆਉਣ ਲੱਗ ਪਿਆ ਸੀ ਤੇ ਮੈਂ ਵੀ ਮਜ਼ੇ ਵਿੱਚ ਡੁੱਬਦੀ ਜਾਂਦੀ ਸੀ। ਮੈਨੂੰ ਬਹੁਤ ਮਜ਼ਾ ਆ ਰਿਹਾ ਸੀ ਤੇ ਮੇਰਾ ਦਿਲ ਵੀ ਧੜਕਦਾ ਪਿਆ ਸੀ। ਭਾਬੀ ਦੇ ਭਰਾ ਨੇ ਅੱਜ ਮੈਨੂੰ ਬਹੁਤ ਖੁਸ਼ ਕੀਤਾ, ਜਿਹਦੇ ਬਾਰੇ ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ। ਮੈਨੂੰ ਨਹੀਂ ਪਤਾ ਸੀ ਕਿ ਇਹ ਕਾਲੇ ਘੋੜੇ ਦੀ ਸਵਾਰੀ ਕਿਹੜੀ ਦੁਨੀਆ ਦੀ ਸੈਰ ਕਰਵਾ ਦੇਊਗੀ ਤੇ ਮੈਨੂੰ ਇੰਨਾ ਵਧੀਆ ਲੱਗਦਾ ਸੀ। ਮੇਰੇ ਦਿਲ ਵਿੱਚ ਇੱਕ ਇੱਛਾ ਸੀ ਕਿ ਭਾਬੀ ਦੇ ਭਰਾ ਦਾ ਧੰਨਵਾਦ ਕਰ ਦੇਵਾਂ, ਜੋ ਜ਼ਬਰਦਸਤੀ ਮੈਨੂੰ ਇੱਥੇ ਲਿਆਇਆ ਸੀ। ਨਹੀਂ ਤਾਂ ਮੈਨੂੰ ਪਤਾ ਨਹੀਂ ਲੱਗਣਾ ਸੀ ਕਿ ਜ਼ਿੰਦਗੀ ਵਿੱਚ ਇਹ ਸਭ ਕੁਝ ਹੁੰਦਾ ਜੋ ਇੰਨਾ ਮਜ਼ੇਦਾਰ ਹੋ ਜਾਂਦਾ। ਭਾਬੀ ਦੇ ਭਰਾ ਨੇ ਮੈਨੂੰ ਘੁੱਟ ਕੇ ਫੜਿਆ ਹੋਇਆ ਸੀ ਤੇ ਘੋੜੇ ਦਾ ਕਰਕੇ ਮੈਂ ਉਹਦੇ ਉੱਤੇ ਵਾਰ-ਵਾਰ ਟੱਪ ਰਹੀ ਸੀ। ਮੈਂ ਵੀ ਉਹਨੂੰ ਘੁੱਟ ਕੇ ਫੜਿਆ ਹੋਇਆ ਸੀ ਤੇ ਭਾਬੀ ਦੇ ਭਰਾ ਨੂੰ ਕਿਹਾ ਕਿ ਬੱਸ, ਮੈਂ ਥੱਕ ਗਈ ਹਾਂ, ਇਸ ਤੋਂ ਜ਼ਿਆਦਾ ਹੁਣ ਮੈਂ ਹੋਰ ਨਹੀਂ ਕਰ ਸਕਦੀ। ਪਰ ਹੁਣ ਉਹ ਕਹਿਣ ਲੱਗਾ ਕਿ ਨਹੀਂ ਨਹੀਂ, ਹਜੇ ਬੱਸ ਨਹੀਂ ਕਰਨੀ, ਹਜੇ ਤਾਂ ਮੈਂ ਪੂਰੀ ਰਾਤ ਤੈਨੂੰ ਆਪਣੇ ਕਾਲੇ ਘੋੜੇ ਦੀ ਸਵਾਰੀ ਕਰਵਾਉਣੀ ਆ। ਇਹ ਕਹਿ ਕੇ ਉਹ ਮੁਸਕਰਾਉਣ ਲੱਗ ਪਿਆ। ਮੇਰੇ ਸਰੀਰ ਵਿੱਚ ਦਰਦ ਹੋਣ ਲੱਗ ਪਿਆ ਸੀ। ਮੈਨੂੰ ਫਿਕਰ ਹੋਣ ਲੱਗ ਪਈ ਸੀ ਕਿਉਂਕਿ ਮੈਂ ਹੁਣ ਸਵਾਰੀ ਨਹੀਂ ਕਰਨਾ ਚਾਹੁੰਦੀ ਸੀ, ਪਰ ਭਾਬੀ ਦੇ ਭਰਾ ਨੂੰ ਦੇਖ ਕੇ ਲੱਗਦਾ ਨਹੀਂ ਸੀ ਜਾਨ ਛੱਡ ਦੇਊਗਾ। ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹ ਮੇਰੀਆਂ ਹੱਡੀਆਂ ਤੋੜ ਕੇ ਹੀ ਜਾਨ ਛੱਡੂਗਾ। ਮੈਂ ਕਾਲੇ ਘੋੜੇ ਤੋਂ ਥੱਲੇ ਉਤਰਨਾ ਚਾਹਿਆ, ਪਰ ਉਹਨੇ ਮੈਨੂੰ ਘੁੱਟ ਕੇ ਫੜਿਆ ਹੋਇਆ ਸੀ। ਮੈਨੂੰ ਉਹਦੇ ਤੇ ਗੁੱਸਾ ਆਇਆ। ਮੈਂ ਕਿਹਾ ਕਿ ਮੈਨੂੰ ਜਾਣ ਦੇ, ਪਰ ਉਹਨੇ ਮੈਨੂੰ ਨਹੀਂ ਛੱਡਿਆ ਤੇ ਕਹਿਣ ਲੱਗਾ, ਬਸ ਇੱਕ ਵਾਰੀ ਮੇਰੇ ਘੋੜੇ ਦੀ ਸਵਾਰੀ ਕਰ ਲੈ, ਇਸ ਤੋਂ ਬਾਅਦ ਫਿਰ ਤੈਨੂੰ ਮੌਕਾ ਨਹੀਂ ਮਿਲਣਾ। ਮੈਂ ਤਾਂ ਅੱਗੇ ਹੀ ਇੰਨੇ ਦਿਨਾਂ ਦਾ ਵੇਟ ਕਰ ਰਿਹਾ ਕਿ ਜੀਜੂ ਤੇ ਦੀਦੀ ਕਿਤੇ ਜਾਣ ਤੇ ਮੈਂ ਤੈਨੂੰ ਆਪਣੇ ਕਾਲੇ ਘੋੜੇ ਦੀ ਸਵਾਰੀ ਕਰਾਵਾਂ। ਹੁਣ ਪਤਾ ਨਹੀਂ ਉਹ ਕਦੋਂ ਕਿੱਥੇ ਜਾਣਗੇ ਤੇ ਉਹਨਾਂ ਦੇ ਸਾਹਮਣੇ ਇਹ ਸਭ ਕੁਝ ਕਰਨਾ ਚੰਗਾ ਨਹੀਂ ਲੱਗਦਾ। ਪਤਾ ਨਹੀਂ ਉਹਨਾਂ ਨੂੰ ਇਹ ਸਭ ਕੁਝ ਕਰਨਾ ਚੰਗਾ ਲੱਗੂਗਾ ਜਾਂ ਫਿਰ ਉਹ ਗੁੱਸੇ ਹੋਣਗੇ। ਮੈਂ ਕਿਹਾ, ਠੀਕ ਆ, ਮੈਂ ਆਖਰੀ ਵਾਰੀ ਗੱਲ ਮੰਨ ਲੈਂਦੀ ਹਾਂ, ਉਸ ਤੋਂ ਬਾਅਦ ਤੂੰ ਜਿੱਦ ਨਹੀਂ ਕਰੂੰਗਾ, ਕਿਉਂਕਿ ਮੈਂ ਸੱਚਮੁੱਚ ਥੱਕ ਗਈ ਸੀ। ਮੈਂ ਇੱਦਾਂ ਪਹਿਲੀ ਵਾਰ ਕੀਤਾ ਸੀ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਤੂੰ ਪਹਿਲੀ ਵਾਰ ਕੀਤਾ? ਮੈਂ ਕਿਹੜਾ ਦਸਵੀਂ ਵਾਰ ਕੀਤਾ, ਮੈਂ ਵੀ ਪਹਿਲੀ ਵਾਰ ਹੀ ਆਪਣੇ ਕਾਲੇ ਘੋੜੇ ਦੀ ਸਵਾਰੀ ਕਿਸੇ ਕੁੜੀ ਨੂੰ ਕਰਵਾਈ ਆ। ਇਹ ਗੱਲ ਸੁਣ ਕੇ ਮੈਨੂੰ ਵਿਸ਼ਵਾਸ ਨਹੀਂ ਆਉਂਦਾ ਸੀ। ਉਹ ਕਿੰਨਾ ਪਾਗਲ ਸੀ। ਮੈਨੂੰ ਲੱਗਦਾ ਸੀ ਕਿ ਉਹ ਆਪਣੇ ਕਾਲੇ ਘੋੜੇ ਦੀ ਸਵਾਰੀ ਹੋਰ ਕੁੜੀਆਂ ਨੂੰ ਤਾਂ ਜ਼ਰੂਰ ਕਰਵਾਉਂਦਾ ਹੋਊਗਾ, ਪਰ ਉਹ ਕਹਿਣ ਲੱਗਾ ਕਿ ਤੂੰ ਪਹਿਲੀ ਕੁੜੀ ਆ ਜਿਹਨੇ ਮੇਰੇ ਨਾਲ ਇੱਦਾਂ ਕੀਤਾ। ਮੈਂ ਦੇਖ ਰਹੀ ਸੀ ਕਿ ਉਹਦਾ ਕਾਲਾ ਘੋੜਾ ਕਾਫੀ ਵੱਡਾ ਸੀ ਤੇ ਤਾਕਤਵਰ ਸੀ। ਇੱਦਾਂ ਲੱਗਦਾ ਸੀ ਕਿ ਮੈਨੂੰ ਮਾਰ ਹੀ ਦੇਊਗਾ। ਇੱਦਾਂ ਕਿੱਦਾਂ ਹੋ ਸਕਦਾ ਸੀ ਉਹਨੇ ਕਿਸੇ ਕੁੜੀ ਨੂੰ ਘੋੜੇ ਦੀ ਸਵਾਰੀ ਨਾ ਕਰਵਾਈ ਹੋਵੇ। ਤੇ ਮੈਂ ਉਹਨੂੰ ਪੁੱਛ ਲਿਆ ਤੇ ਉਹ ਕਹਿਣ ਲੱਗਾ, ਮੈਂ ਸੋਚ ਲਿਆ ਸੀ ਕਿ ਜਿਹੜੀ ਕੁੜੀ ਨਾਲ ਮੈਨੂੰ ਪਿਆਰ ਹੋਊਗਾ, ਮੈਂ ਉਹਨੂੰ ਹੀ ਆਪਣੇ ਘੋੜੇ ਦੀ ਸਵਾਰੀ ਕਰਵਾਊਂਗਾ, ਨਹੀਂ ਤਾਂ ਮੈਂ ਆਪਣੇ ਘੋੜੇ ਦੇ ਕੋਲ ਵੀ ਨਹੀਂ ਆਉਣ ਦੇਊਂਗਾ। ਬਹੁਤ ਸਾਰੀਆਂ ਕੁੜੀਆਂ ਮੇਰੇ ਘੋੜੇ ਨੂੰ ਦੇਖ ਕੇ ਸਵਾਰੀ ਕਰਨ ਲਈ ਕਹਿੰਦੀਆਂ ਸੀ, ਪਰ ਮੈਂ ਉਹਨਾਂ ਨੂੰ ਟਾਲ ਦਿੰਦਾ ਸੀ, ਇਸ ਤੋਂ ਜ਼ਿਆਦਾ ਲੁਕੋ ਕੇ ਰੱਖਦਾ ਸੀ। ਉਹਦੀ ਗੱਲ ਸੁਣ ਕੇ ਮੈਨੂੰ ਬੜਾ ਅਜੀਬ ਜਿਹਾ ਲੱਗਾ। ਪਹਿਲਾਂ ਮੈਨੂੰ ਆਪਣੇ ਘੋੜੇ ਦੀ ਸਵਾਰੀ ਕਰਵਾਈ ਸੀ ਤੇ ਫਿਰ ਉਹ ਪਿਆਰ ਦਾ ਇਜ਼ਹਾਰ ਕਰਦਾ ਸੀ। ਮੈਂ ਕਦੀ ਵੀ ਉਹਨੂੰ ਇੱਦਾਂ ਦੀ ਨਜ਼ਰ ਨਾਲ ਨਹੀਂ ਦੇਖਿਆ ਸੀ ਕਿ ਮੈਂ ਉਹਦੇ ਨਾਲ ਉਹਦੇ ਘੋੜੇ ਦੀ ਸਵਾਰੀ ਕਰਾਂ। ਬਸ ਸੋਚ ਰਹੀ ਸੀ ਕਿ ਉਹਨੇ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਮੈਂ ਉਹਦੇ ਬਾਰੇ ਸੋਚਣ ਲੱਗ ਪਈ। ਉਹ ਮੈਨੂੰ ਚੰਗਾ ਲੱਗਣ ਲੱਗ ਪਿਆ ਸੀ। ਇੱਦਾਂ ਲੱਗਦਾ ਸੀ ਕਿ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ। ਮੈਂ ਫਿਰ ਇੱਕ ਵਾਰ ਉਹਦੇ ਘੋੜੇ ਦੀ ਸਵਾਰੀ ਕੀਤੀ ਤੇ ਉਹਨੇ ਮੈਨੂੰ ਬਹੁਤ ਘੁੱਟ ਕੇ ਫੜਿਆ ਹੋਇਆ ਸੀ। ਮੈਂ ਉਹਦੇ ਨਾਲ ਬੈਠੀ ਹੋਈ ਸੀ। ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ ਹੋਇਆ ਸੀ। ਮੇਰੀ ਮਾਂ ਮੈਨੂੰ ਜਨਮ ਦਿੰਦੇ ਹੀ ਮਰ ਗਈ ਸੀ। ਜਦੋਂ ਮੈਂ ਗਿਆਰਾਂ ਕੁ ਸਾਲ ਦੀ ਹੋਈ ਤਾਂ ਮੇਰੇ ਪਾਪਾ ਦੀ ਮੌਤ ਹੋ ਗਈ। ਮੈਨੂੰ ਬਹੁਤ ਸਦਮਾ ਲੱਗਿਆ ਸੀ। ਮੇਰੀ ਜ਼ਿੰਦਗੀ ਤਾਂ ਮੇਰੇ ਵੱਡੇ ਭਰਾ ਨੇ ਬਣਾ ਦਿੱਤੀ ਸੀ। ਜਦੋਂ ਮੇਰੇ ਮਾਂ-ਪਿਓ ਨਹੀਂ ਸੀ ਤੇ ਉਹ ਮੇਰਾ ਭਰਾ ਤੇ ਮਾਂ-ਪਿਓ ਸਭ ਕੁਝ ਬਣ ਗਿਆ ਸੀ। ਮੇਰਾ ਭਰਾ ਉਦੋਂ ਪੰਦਰਾਂ ਸਾਲ ਦਾ ਸੀ, ਪਰ ਉਹ ਮੈਨੂੰ ਇੱਦਾਂ ਸੰਭਾਲਦਾ ਸੀ ਜਿੱਦਾਂ ਕੋਈ ਸਿਆਣੀ ਮਾਂ ਹੋਵੇ। ਮੇਰਾ ਬਹੁਤ ਧਿਆਨ ਰੱਖਦਾ ਸੀ ਤੇ ਬਹੁਤ ਪਿਆਰ ਕਰਦਾ ਸੀ। ਮੈਂ ਜਿਹੜੀ ਵੀ ਚੀਜ਼ ਮੰਗਦੀ ਸੀ, ਉਹ ਮੈਨੂੰ ਲਿਆ ਕੇ ਦਿੰਦਾ ਸੀ। ਪਾਪਾ ਦੀ ਕਾਫੀ ਜ਼ਮੀਨ ਸੀ, ਜਿਹਦੀ ਦੇਖਭਾਲ ਮੇਰਾ ਭਰਾ ਹੀ ਕਰਦਾ ਸੀ। ਮੈਨੂੰ ਪੈਸਿਆਂ ਦੀ ਕੋਈ ਫਿਕਰ ਨਹੀਂ ਸੀ। ਅਸੀਂ ਬਹੁਤ ਖੁਸ਼ ਸੀ। ਜਦੋਂ ਮੈਂ ਪੰਦਰਾਂ ਸਾਲ ਦੀ ਹੋਈ ਤਾਂ ਮੈਂ ਕਾਫੀ ਬਦਲ ਗਈ ਸੀ। ਉਦੋਂ ਮੈਨੂੰ ਕਿਸੇ ਔਰਤ ਦੀ ਜ਼ਰੂਰਤ ਸੀ ਜੋ ਮੇਰਾ ਜ਼ਿਆਦਾ ਧਿਆਨ ਰੱਖਦੀ, ਮੈਨੂੰ ਜ਼ਮਾਨੇ ਦੇ ਬਾਰੇ ਦੱਸਦੀ, ਪਰ ਮੇਰੀ ਜ਼ਿੰਦਗੀ ਵਿੱਚ ਇੱਦਾਂ ਦੀ ਕੋਈ ਵੀ ਔਰਤ ਨਹੀਂ ਸੀ। ਮੈਂ ਆਪਣੇ ਦੁੱਖ ਸੁੱਖ ਕਿਸੇ ਨੂੰ ਵੀ ਨਹੀਂ ਸੀ ਦੱਸ ਸਕਦੀ। ਮੇਰਾ ਭਰਾ ਮੈਨੂੰ ਬਹੁਤ ਪਿਆਰ ਕਰਦਾ ਸੀ, ਪਰ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਵਾ ਜੋ ਇਹ ਇੱਕ ਔਰਤ ਹੀ ਔਰਤ ਨਾਲ ਕਰ ਸਕਦੀ ਆ ਤੇ ਮਰਦ ਨਾਲ ਨਹੀਂ। ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਜ਼ਰੂਰਤ ਮਹਿਸੂਸ ਹੁੰਦੀ ਸੀ ਕਿ ਮੇਰੇ ਭਰਾ ਦਾ ਵਿਆਹ ਹੋ ਜਾਣਾ ਚਾਹੀਦਾ, ਪਰ ਮੈਂ ਉਹਨੂੰ ਕਹਿ ਨਹੀਂ ਸਕਦੀ ਸੀ। ਮੈਨੂੰ ਬਹੁਤ ਔਖਾ ਲੱਗਦਾ ਸੀ। ਮੇਰੀ ਉਮਰ ਪੰਦਰਾਂ ਸਾਲ ਦੀ ਹੋ ਗਈ ਸੀ ਤੇ ਇੱਕ ਦਿਨ ਸਾਡੀ ਭੂਆ ਘਰ ਆਈ। ਉਹ ਬਾਹਰਲੇ ਦੇਸ਼ ਰਹਿੰਦੀ ਸੀ ਤੇ ਬਹੁਤ ਘੱਟ ਆਉਂਦੀ ਜਾਂਦੀ ਸੀ, ਪਰ ਜਦੋਂ ਵੀ ਆਉਂਦੀ ਤੇ ਸਾਨੂੰ ਮਿਲਣ ਲਈ ਜ਼ਰੂਰ ਆਉਂਦੀ ਸੀ। ਭੂਆ ਪੰਜ ਸਾਲਾਂ ਬਾਅਦ ਆਈ ਸੀ ਤੇ ਮੈਨੂੰ ਬਹੁਤ ਵਧੀਆ ਲੱਗਿਆ ਸੀ। ਮੈਂ ਉਹਦੇ ਨਾਲ ਕਾਫੀ ਸਮਾਂ ਬਿਤਾਇਆ। ਇੱਕ ਮਹੀਨਾ ਸਾਡੇ ਨਾਲ ਹੀ ਰਹੀ ਤੇ ਮੇਰੇ ਭਰਾ ਨੂੰ ਕਹਿ ਕੇ ਗਈ ਕਿ ਜਲਦੀ ਹੀ ਵਿਆਹ ਕਰਵਾ ਲੈ।
ਇਹ ਗੱਲ ਸੁਣ ਕੇ ਮੈਂ ਵੀ ਪਰੇਸ਼ਾਨ ਹੋ ਗਈ। ਵੀਰੇ ਦੇ ਵਿਆਹ ਬਾਰੇ ਮੇਰੇ ਦਿਲ ਵਿੱਚ ਪਹਿਲਾਂ ਖਿਆਲ ਕਿਉਂ ਨਾ ਆਇਆ? ਮੈਂ ਆਪਣੇ ਆਪ ਨੂੰ ਕੋਸਣ ਲੱਗ ਪਈ। ਭੂਆ ਵੀ ਵੀਰੇ ਨੂੰ ਵਿਆਹ ਦੇ ਲਈ ਕਹਿ ਗਈ ਸੀ। ਮੈਂ ਵੀ ਵੀਰੇ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਲਦੀ ਵਿਆਹ ਕਰਵਾ ਲੈ। ਵੀਰੇ ਨੇ ਇੱਕ ਕੁੜੀ ਬਾਰੇ ਦੱਸਿਆ ਜਿਹਨੂੰ ਉਹ ਪਸੰਦ ਕਰਦਾ ਸੀ ਤੇ ਮੇਰਾ ਚਾਚਾ ਤੇ ਭੂਆ ਉਹਨਾਂ ਦੇ ਘਰ ਰਿਸ਼ਤਾ ਲੈ ਕੇ ਚਲੇ ਗਏ। ਕੁੜੀ ਨੇ ਵੀ ਆਪਣੀ ਮਾਂ ਨੂੰ ਪਹਿਲਾਂ ਹੀ ਆਪਣੇ ਪਿਆਰ ਬਾਰੇ ਦੱਸ ਦਿੱਤਾ ਸੀ ਤੇ ਇੱਦਾਂ ਹੀ ਵੀਰੇ ਦਾ ਰਿਸ਼ਤਾ ਹੋ ਗਿਆ। ਕੁਝ ਸਮੇਂ ਬਾਅਦ ਅਸੀਂ ਵੀਰੇ ਦਾ ਵਿਆਹ ਕਰ ਦਿੱਤਾ। ਵਿਆਹ ਤੋਂ ਪਹਿਲਾਂ ਜੋ ਹੋਇਆ, ਉਹਨੇ ਸਾਰਿਆਂ ਦੇ ਹੋਸ਼ ਹੀ ਉਡਾ ਦਿੱਤੇ। ਮੇਰੀ ਹੋਣ ਵਾਲੀ ਭਾਬੀ ਦੇ ਪਾਪਾ ਦੀ ਮੌਤ ਹੋ ਗਈ ਸੀ। ਉਹਦੇ ਘਰ ਵਿੱਚ ਉਹਦਾ ਇੱਕ ਛੋਟਾ ਭਰਾ ਤੇ ਉਹਦੀ ਮਾਂ ਰਹਿੰਦੇ ਸੀ। ਵਿਆਹ ਤੋਂ ਤਿੰਨ ਦਿਨ ਪਹਿਲਾਂ ਮਾਂ ਵੀ ਹਾਰਟ ਅਟੈਕ ਹੋ ਗਿਆ ਤੇ ਉਹ ਵੀ ਇਸ ਦੁਨੀਆ ਤੋਂ ਚਲੀ ਗਈ। ਇਹ ਹੁਣ ਨਵੀਂ ਪ੍ਰੋਬਲਮ ਬਣ ਗਈ ਸੀ। ਮੇਰੀ ਹੋਣ ਵਾਲੀ ਭਾਬੀ ਬਹੁਤ ਦੁਖੀ ਸੀ। ਉਹ ਬਹੁਤ ਜ਼ਿਆਦਾ ਰੋ ਰਹੀ ਸੀ। ਇੱਦਾਂ ਦੇ ਹਾਲਾਤਾਂ ਵਿੱਚ ਮੈਂ ਤੇ ਵੀਰੇ ਨੇ ਉਹਨਾਂ ਦਾ ਬਹੁਤ ਧਿਆਨ ਰੱਖਿਆ ਸੀ। ਭਾਬੀ ਦਾ ਭਰਾ ਵੀ ਜਿਵੇਂ ਟੁੱਟ ਗਿਆ ਸੀ। ਉਹ ਨਾ ਤਾਂ ਕਿਸੇ ਨਾਲ ਗੱਲ ਕਰਦਾ ਸੀ ਤੇ ਨਾ ਹੀ ਕਿਤੇ ਬਾਹਰ ਜਾਂਦਾ ਸੀ। ਉਹ ਬਿਲਕੁਲ ਚੁੱਪ ਰਹਿੰਦਾ ਸੀ। ਉਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਭਾਬੀ ਵੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਸੀ। ਮੈਂ ਤੇ ਵੀਰੇ ਨੇ ਇਹ ਸਲਾਹ ਕੀਤੀ ਕਿ ਵਿਆਹ ਦੀ ਤਰੀਕ ਅੱਗੇ ਕਰ ਦਿੰਦੇ ਹਾਂ, ਕਿਉਂਕਿ ਭਾਬੀ ਤੇ ਉਹਦੇ ਭਰਾ ਦੇ ਹਾਲਾਤ ਹੀ ਕੁਝ ਇੱਦਾਂ ਦੇ ਸੀ ਕਿ ਉਹ ਵਿਆਹ ਦੇ ਸ਼ੁਭ ਕੰਮ ਨਹੀਂ ਸੀ ਕਰ ਸਕਦੇ। ਤੇ ਅਸੀਂ ਰੋਜ਼ ਹੀ ਉਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਸੀ ਉਹਨਾਂ ਦਾ ਹਾਲ ਪੁੱਛਣ ਲਈ। ਮੇਰੀ ਹੋਣ ਵਾਲੀ ਭਾਬੀ ਤੇ ਉਹਦਾ ਭਰਾ ਆਪਣੀ ਮਾਂ ਦੀ ਮੌਤ ਦਾ ਬਹੁਤ ਅਫਸੋਸ ਕਰ ਰਹੇ ਸੀ। ਮੌਕਾ ਦੇਖ ਕੇ ਅਸੀਂ ਵਿਆਹ ਦੀ ਗੱਲ ਛੇੜ ਦਿੱਤੀ ਤੇ ਬੜੀ ਸਾਦਗੀ ਨਾਲ ਭਾਬੀ ਨੂੰ ਵਿਆਹ ਕੇ ਘਰ ਲੈ ਆਏ। ਭਾਬੀ ਆਪਣੇ ਭਰਾ ਦਾ ਕਰਕੇ ਬਹੁਤ ਫਿਕਰ ਕਰਦੀ ਸੀ, ਪਰ ਉਹਦੇ ਭਰਾ ਨੇ ਕਿਹਾ ਕਿ ਮੈਂ ਆਪਣਾ ਧਿਆਨ ਰੱਖ ਲਊਂਗਾ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੁਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੋ। ਭਾਬੀ ਦਾ ਭਰਾ ਸਤਾਰਾਂ ਕੁ ਸਾਲ ਦਾ ਸੀ। ਉਹਦੇ ਮੂੰਹੋਂ ਇੱਦਾਂ ਦੀਆਂ ਸਮਝਦਾਰੀ ਵਾਲੀਆਂ ਗੱਲਾਂ ਸੁਣ ਕੇ ਸਾਰੇ ਬੜੇ ਹੈਰਾਨ ਹੋ ਗਏ। ਭਾਬੀ ਨੇ ਵੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਈ। ਭਾਬੀ ਮੈਨੂੰ ਬਹੁਤ ਪਿਆਰ ਕਰਦੀ ਸੀ। ਅਸੀਂ ਪੱਕੀਆਂ ਸਹੇਲੀਆਂ ਦੀਆਂ ਤਰ੍ਹਾਂ ਰਹਿੰਦੀਆਂ ਸੀ। ਪਹਿਲਾਂ ਮੈਨੂੰ ਲੱਗਦਾ ਸੀ ਕਿ ਭਾਬੀ ਦੇ ਆਉਣ ਨਾਲ ਵੀਰਾ ਬਦਲ ਜਾਊਗਾ, ਪਰ ਇੱਦਾਂ ਨਹੀਂ ਹੋਇਆ। ਵੀਰਾ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਇੱਕ ਦਿਨ ਭਾਬੀ ਆਪਣੇ ਭਰਾ ਦੇ ਘਰ ਗਈ ਤਾਂ ਵਾਪਸ ਆਉਣ ਤੇ ਚੁੱਪ ਜਿਹੀ ਸੀ। ਭਾਬੀ ਦੀ ਚੁੱਪ ਨੂੰ ਮੈਂ ਤੇ ਵੀਰੇ ਨੇ ਮਹਿਸੂਸ ਕੀਤਾ। ਮੈਂ ਉਹਨੂੰ ਪੁੱਛਿਆ, ਪਰ ਉਹਨੇ ਕੁਝ ਨਾ ਦੱਸਿਆ। ਉਹ ਜ਼ਿਆਦਾਤਰ ਚੁੱਪ ਹੀ ਰਹਿੰਦੀ ਸੀ ਤੇ ਆਪਣੇ ਭਰਾ ਦੇ ਘਰੋਂ ਹੋ ਕੇ ਆਈ ਸੀ। ਮੈਂ ਅਕਸਰ ਹੀ ਉਹਨੂੰ ਚੋਰੀ-ਚੋਰੀ ਰੋਂਦੀ ਨੂੰ ਦੇਖਿਆ ਸੀ। ਮੇਰੇ ਕੋਲੋਂ ਉਹਦਾ ਦਰਦ ਦੇਖਿਆ ਨਹੀਂ ਜਾਂਦਾ ਸੀ, ਪਰ ਮੇਰੇ ਕੋਲ ਕੋਈ ਵੀ ਹੱਲ ਨਹੀਂ ਸੀ ਤੇ ਨਾ ਹੀ ਭਾਬੀ ਸਾਨੂੰ ਕੁਝ ਦੱਸਦੀ ਸੀ। ਇੱਕ ਦਿਨ ਭਾਬੀ ਵੀਰੇ ਲਈ ਰੋਟੀ ਬਣਾ ਰਹੀ ਸੀ ਤਾਂ ਵੀਰੇ ਨੂੰ ਉਹਦੇ ਤੇ ਬਹੁਤ ਗੁੱਸਾ ਆਇਆ। ਕਹਿਣ ਲੱਗਾ ਕਿ ਜੋ ਵੀ ਪ੍ਰੋਬਲਮ ਆ, ਮੈਨੂੰ ਦੱਸ।
ਮੈਂ ਉਹਦਾ ਹੱਲ ਕਰ ਦੇਊਂਗਾ। ਭਾਬੀ ਵੀਰੇ ਦੇ ਗੁੱਸੇ ਨੂੰ ਦੇਖ ਕੇ ਰੋਣ ਲੱਗ। ਭਾਬੀ ਨੂੰ ਰੋਂਦੇ ਦੇਖ ਕੇ ਵੀਰੇ ਨੂੰ ਹੋਰ ਵੀ ਜ਼ਿਆਦਾ ਫਿਕਰ ਹੋ ਗਈ। ਇੱਦਾਂ ਲੱਗਦਾ ਸੀ ਕਿ ਕੋਈ ਵੱਡੀ ਗੱਲ ਆ ਜੋ ਭਾਬੀ ਸਾਨੂੰ ਦੱਸਣ ਤੋਂ ਡਰਦੀ ਆ। ਵੀਰੇ ਨੇ ਪੁੱਛਿਆ ਤੇ ਭਾਬੀ ਨੇ ਆਪਣੇ ਰੋਣ ਦੀ ਵਜ੍ਹਾ ਦੱਸ ਦਿੱਤੀ। ਉਹ ਸੁਣ ਕੇ ਸਾਡਾ ਦੋਵਾਂ ਨੂੰ ਹਾਸਾ ਨਿਕਲ ਗਿਆ। ਇੰਨੀ ਵੱਡੀ ਗੱਲ ਨਹੀਂ ਸੀ ਜਿਹਦੀ ਭਾਬੀ ਇੰਨੀ ਫਿਕਰ ਕਰ ਰਹੀ ਸੀ। ਭਾਬੀ ਦਾ ਦਿਲ ਬਹੁਤ ਛੋਟਾ ਸੀ। ਉਹਨੇ ਦੱਸਿਆ ਕਿ ਵੀਰੇ ਨੂੰ ਬੁਖਾਰ ਆ। ਜਦੋਂ ਆਪਣੇ ਭਰਾ ਨੂੰ ਮਿਲਣ ਗਈ ਸੀ ਤਾਂ ਉਹਨੇ ਤਾਂ ਕੁਝ ਵੀ ਖਾਧਾ ਪੀਤਾ ਨਹੀਂ ਤੇ ਨਾ ਹੀ ਦਵਾਈ ਲਈ ਸੀ। ਹੁਣ ਉਹ ਠੀਕ ਹੋ ਗਿਆ, ਪਰ ਕਿਤੇ ਦੁਬਾਰਾ ਨਾ ਬੁਖਾਰ ਹੋ ਜਾਵੇ, ਉਹਦਾ ਧਿਆਨ ਰੱਖਣ ਵਾਲਾ ਕੋਈ ਨਹੀਂ। ਵੀਰੇ ਦੀ ਗੱਲ ਸੁਣ ਕੇ ਭਾਬੀ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਉਹ ਵਾਰ-ਵਾਰ ਕਹਿ ਰਹੀ ਸੀ ਕਿ ਤੁਸੀਂ ਸੱਚ ਕਹਿ ਰਹੇ ਆ, ਇੱਦਾਂ ਕਿੱਦਾਂ ਹੋ ਸਕਦਾ? ਵੀਰਾ ਮੁਸਕਰਾਉਂਦੇ ਹੋਏ ਹਾਂ ਵਿੱਚ ਸਿਰ ਹਿਲਾ ਦਿੱਤਾ। ਵੀਰਾ ਭਾਬੀ ਨੂੰ ਕਹਿੰਦਾ ਕਿ ਆਪਣੇ ਭਰਾ ਨੂੰ ਇੱਥੇ ਲੈ ਆ ਜਾਂ। ਮੈਨੂੰ ਵੀ ਭਾਬੀ ਦੇ ਭਰਾ ਦੇ ਆਉਣ ਨਾਲ ਕੋਈ ਪ੍ਰੋਬਲਮ ਨਹੀਂ ਸੀ। ਜੇ ਭਾਬੀ ਦਾ ਭਰਾ ਸਾਡੇ ਘਰ ਆ ਜਾਂਦਾ ਤਾਂ ਭਾਬੀ ਦੀ ਫਿਕਰ ਘੱਟ ਜਾਣੀ ਸੀ। ਸ਼ਾਮ ਨੂੰ ਹੀ ਵੀਰਾ ਤੇ ਭਾਬੀ ਉਹਨੂੰ ਜਾ ਕੇ ਲੈ ਆਏ। ਭਾਬੀ ਦੇ ਭਰਾ ਨੇ ਇੱਥੇ ਆਉਣ ਤੋਂ ਮਨ੍ਹਾ ਕਰ ਦਿੱਤਾ, ਪਰ ਵੀਰੇ ਨੇ ਉਹਨਾਂ ਉਹਨੂੰ ਮਨਾ ਹੀ ਲਿਆ ਤੇ ਉਹਨਾਂ ਦੀ ਫਿਕਰ ਦੂਰ ਹੋ ਗਈ ਸੀ। ਭਾਬੀ ਨੂੰ ਖੁਸ਼ ਦੇਖ ਕੇ ਸਾਨੂੰ ਵੀ ਵਧੀਆ ਲੱਗਦਾ ਸੀ। ਭਾਬੀ ਦਾ ਭਰਾ ਤਾਂ ਕੁਝ ਦਿਨ ਸਾਡੇ ਤੋਂ ਦੂਰ-ਦੂਰ ਰਿਹਾ ਤੇ ਫਿਰ ਸਾਡੇ ਘਰ ਦਾ ਮੈਂਬਰ ਹੀ ਬਣ ਗਿਆ। ਕੁਝ ਦਿਨਾਂ ਦਾ ਮਾਹੌਲ ਠੀਕ ਰਿਹਾ, ਪਰ ਹੁਣ ਮੈਨੂੰ ਪ੍ਰੋਬਲਮ ਜਿਹੀ ਲੱਗਦੀ ਸੀ। ਭਾਬੀ ਦਾ ਭਰਾ ਮੈਨੂੰ ਬੜਾ ਅਜੀਬ ਦੇਖਦਾ ਸੀ। ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਮੈਂ ਉਹਨੂੰ ਕੁਝ ਨਹੀਂ ਸੀ ਕਹਿ ਸਕਦੀ ਤੇ ਨਾ ਹੀ ਭਾਬੀ ਨੂੰ ਕੁਝ ਕਹਿ ਸਕਦੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਭਾਬੀ ਨੂੰ ਲੱਗੇ ਕਿ ਮੇਰੀ ਨਨਾਣ ਚੰਗਾ ਵਿਵਹਾਰ ਨਹੀਂ ਕਰਦੀ। ਮੈਨੂੰ ਉਹਦੇ ਭਰਾ ਦੇ ਇੱਥੇ ਰਹਿਣ ਦੀ ਪ੍ਰੋਬਲਮ ਆ। ਇੱਕ ਦਿਨ ਮੈਂ ਰਸੋਈ ਵਿੱਚ ਰੋਟੀ ਬਣਾ ਰਹੀ ਸੀ, ਭਾਬੀ ਵੀ ਨਹਾ ਰਹੀ ਸੀ। ਵੀਰਾ ਆਪਣੇ ਕੰਮ ਚਲਾ ਗਿਆ ਤੇ ਅਚਾਨਕ ਉਹ ਘਰ ਆ ਗਿਆ। ਉਹ ਪਹਿਲਾਂ ਕਦੀ ਵੀ ਇੱਦਾਂ ਘਰ ਨਹੀਂ ਆਉਂਦਾ ਹੁੰਦਾ ਸੀ ਤੇ ਸਿੱਧਾ ਰਸੋਈ ਵਿੱਚ ਆ ਕੇ ਆ ਗਿਆ। ਮੈਨੂੰ ਪੁੱਛਣ ਲੱਗਾ ਕਿ ਦੀਦੀ ਕਿੱਥੇ ਆ? ਮੈਂ ਕਿਹਾ ਆਪਣੇ ਕਮਰੇ ਵਿੱਚ ਆ। ਉਹ ਮੇਰੇ ਕੋਲ ਆ ਗਿਆ ਤੇ ਕਹਿਣ ਲੱਗਾ, ਮੇਰਾ ਬਹੁਤ ਦਿਲ ਕਰਦਾ ਕਿ ਮੈਂ ਤੈਨੂੰ ਆਪਣੇ ਕਾਲੇ ਘੋੜੇ ਦੀ ਸਵਾਰੀ ਕਰਵਾਵਾਂ। ਤੇਰਾ ਦਿਲ ਨਹੀਂ ਕਰਦਾ ਕਿ ਤੂੰ ਵੀ ਸਵਾਰੀ ਕਰੇਂ? ਮੈਨੂੰ ਉਹਦੇ ਤੋਂ ਇਹ ਉਮੀਦ ਨਹੀਂ ਸੀ ਕਿ ਉਹ ਇੱਦਾਂ ਹੀ ਕਹੂਗਾ ਤੇ ਮੈਂ ਗੁੱਸੇ ਨਾਲ ਉਹਦੇ ਵੱਲ ਦੇਖਿਆ ਤੇ ਮੈਂ ਆਪਣਾ ਕੰਮ ਕਰਦੀ ਰਹੀ। ਮੈਂ ਉਹਨੂੰ ਕਿਹਾ ਕਿ ਮੇਰੇ ਨਾਲ ਜ਼ਿਆਦਾ ਗੱਲਾਂ ਕਰਨ ਦੀ ਕੋਸ਼ਿਸ਼ ਨਾ ਕਰ, ਨਹੀਂ ਤਾਂ ਮੈਂ ਵੀਰੇ ਭਾਬੀ ਨੂੰ ਦੱਸ ਦਿਉਂਗੀ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਿਆ ਤੇ ਕਹਿੰਦਾ, ਕੀ ਦੱਸੂੰਗੀ? ਮੈਂ ਉਹਨੂੰ ਗੁੱਸੇ ਨਾਲ ਦੇਖਿਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਹ ਮੇਰੇ ਲਈ ਪ੍ਰੋਬਲਮ ਬਣਦਾ ਜਾਂਦਾ ਸੀ। ਮੈਂ ਆਪਣੀ ਜ਼ਿੰਦਗੀ ਵਧੀਆ ਬਿਤਾ ਰਹੀ ਸੀ। ਮੈਂ ਇਹੀ ਫੈਸਲਾ ਕੀਤਾ ਕਿ ਮੈਂ ਕਿਸੇ ਨੂੰ ਕੁਝ ਨਹੀਂ ਕਹੂੰਗੀ, ਬਲਕਿ ਚੁੱਪ ਕਰਕੇ ਆਪਣੀ ਇਸ ਪ੍ਰੋਬਲਮ ਵਿੱਚ ਆਪ ਹੀ ਨਿਕਲ ਜਾਊਂਗੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਇਹ ਚੁੱਪ ਕੀ ਕਰੂਗੀ। ਜੇ ਮੈਨੂੰ ਇਸ ਬਾਰੇ ਇਸ ਗੱਲ ਬਾਰੇ ਮਾੜਾ ਜਿਹਾ ਵੀ ਪਤਾ ਹੁੰਦਾ, ਮੈਂ ਵੀਰੇ ਤੇ ਭਾਬੀ ਨੂੰ ਸਾਰੀ ਗੱਲ ਦੱਸ ਦੇਣੀ ਸੀ, ਪਰ ਬਹੁਤ ਦੇਰ ਹੋ ਗਈ ਸੀ। ਵੀਰਾ ਭਾਬੀ ਕਿਸੇ ਵਿਆਹ ਵਿੱਚ ਚਲੇ ਗਏ ਸੀ। ਉਹਨਾਂ ਨੇ ਮੈਨੂੰ ਵੀ ਨਾਲ ਜਾਣ ਲਈ ਕਿਹਾ, ਪਰ ਅਗਲੇ ਦਿਨ ਤਾਂ ਮੇਰਾ ਸਕੂਲ ਦਾ ਪੇਪਰ ਸੀ, ਜਿਹਦੇ ਕਰਕੇ ਮੈਂ ਉਹਨਾਂ ਨਾਲ ਜਾਣ ਤੋਂ ਮਨ੍ਹਾ ਕਰ ਦਿੱਤਾ। ਮੈਂ ਆਪਣੀ ਕਿਤਾਬ ਲੈ ਕੇ ਬੈਠ ਗਈ ਤਾਂ ਕਿ ਕੁਝ ਪੜ੍ਹ ਲਵਾਂ, ਪਰ ਮੇਰਾ ਤਾਂ ਪੜ੍ਹਾਈ ਵੱਲ ਦਿਲ ਹੀ ਨਹੀਂ ਲੱਗਦਾ ਸੀ। ਮੈਨੂੰ ਇਕੱਲੀ ਨੂੰ ਘਰ ਡਰ ਲੱਗਦਾ ਸੀ, ਕਿਉਂਕਿ ਮੈਂ ਕਦੀ ਵੀ ਇਕੱਲੀ ਨਹੀਂ ਰਹੀ ਸੀ। ਭਾਬੀ ਹੁਣਾਂ ਨੇ ਅਗਲੇ ਦਿਨ ਆਉਣਾ ਸੀ। ਜਦੋਂ ਸ਼ਾਮ ਹੋ ਗਈ ਤਾਂ ਭਾਬੀ ਦਾ ਭਰਾ ਘਰ ਆ ਗਿਆ। ਮੈਨੂੰ ਡਰ ਲੱਗਦਾ ਸੀ, ਪਰ ਮੈਂ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਈ। ਕਾਫੀ ਹਨੇਰਾ ਹੋ ਗਿਆ, ਮੌਸਮ ਵੀ ਥੋੜ੍ਹਾ ਖਰਾਬ ਹੋ ਗਿਆ ਤੇ ਲਾਈਟ ਵੀ ਚਲੀ ਗਈ। ਮੈਂ ਆਪਣੇ ਕਮਰੇ ਵਿੱਚ ਬੈਠੀ ਸੋਚਦੀ ਸੀ ਕਿ ਅਚਾਨਕ ਹੀ ਮੈਨੂੰ ਇੱਦਾਂ ਮਹਿਸੂਸ ਹੋਇਆ ਜਿੱਦਾਂ ਕਿਸੇ ਨੇ ਮੇਰੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਮੈਂ ਫਟਾਫਟ ਮੋਬਾਈਲ ਚੁੱਕ ਕੇ ਲਾਈਟ ਜਗਾ ਲਈ, ਪਰ ਕਿਸੇ ਨੇ ਅੱਗੇ ਹੋ ਕੇ ਫਟਾਫਟ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ ਤੇ ਕਹਿਣ ਲੱਗਾ, ਚੁੱਪ ਕਰਕੇ ਮੇਰੇ ਨਾਲ ਚੱਲ। ਮੈਂ ਆਵਾਜ਼ ਤਾਂ ਪਹਿਚਾਣ ਲਈ ਸੀ ਕਿ ਭਾਬੀ ਦਾ ਭਰਾ ਸੀ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਸੀ। ਉਹਨੇ ਮੇਰੇ ਮੂੰਹ 'ਤੇ ਹੱਥ ਰੱਖਿਆ ਹੋਇਆ ਸੀ ਤੇ ਮੇਰੀਆਂ ਬਾਹਾਂ ਨੂੰ ਘੁੱਟ ਕੇ ਫੜਿਆ ਹੋਇਆ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਨਾਲ ਕਿਤੇ ਵੀ ਨਹੀਂ ਜਾਣਾ, ਪਰ ਉਹਨੇ ਮੇਰੀ ਇੱਕ ਨਾ ਸੁਣੀ ਤੇ ਮੈਨੂੰ ਜ਼ਬਰਦਸਤੀ ਖਿੱਚ ਕੇ ਲਿਜਾ ਰਿਹਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਉਹਦੇ ਕੋਲੋਂ ਆਪਣੇ ਆਪ ਨੂੰ ਕਿੱਦਾਂ ਬਚਾਵਾਂ। ਉਹ ਮੈਨੂੰ ਘਰੋਂ ਬਾਹਰ ਲੈ ਕੇ ਗਿਆ ਤਾਂ ਮੇਰੀ ਜਾਨ ਹੀ ਨਿਕਲ ਗਈ। ਪਤਾ ਨਹੀਂ ਉਹ ਮੈਨੂੰ ਕਿੱਥੇ ਲਿਜਾ ਰਿਹਾ ਸੀ, ਮੇਰੇ ਨਾਲ ਉਹ ਕੀ ਕਰਨ ਵਾਲਾ ਸੀ। ਉਹਨੇ ਧੱਕੇ ਨਾਲ ਮੈਨੂੰ ਗੱਡੀ ਵਿੱਚ ਬਿਠਾਇਆ ਤੇ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ। ਮੈਂ ਉਹਦੇ ਸਾਹਮਣੇ ਬੇਬੱਸ ਹੋ ਗਈ ਸੀ। ਮੈਂ ਕੁਝ ਵੀ ਨਹੀਂ ਸੀ ਕਰ ਸਕਦੀ। ਉਹ ਮੈਨੂੰ ਸੁੰਨੀ ਜਿਹੀ ਥਾਂ 'ਤੇ ਲੈ ਗਿਆ ਜਿੱਥੇ ਇੱਕ ਘਰ ਬਣਿਆ ਹੋਇਆ ਸੀ ਤੇ ਉਹਨੇ ਮੈਨੂੰ ਗੱਡੀ ਵਿੱਚੋਂ ਬਾਹਰ ਕੱਢਿਆ ਤੇ ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਂ ਇੱਥੋਂ ਭੱਜ ਕੇ ਕਿੱਥੇ ਜਾਂਦੀ? ਇੱਕ ਤਾਂ ਸੁੰਨੀ ਥਾਂ, ਮੈਨੂੰ ਬਹੁਤ ਡਰ ਲੱਗਦਾ ਸੀ, ਦੂਸਰਾ ਉਹਦਾ ਵਿਵਹਾਰ ਵੀ ਕਾਫੀ ਗੁੱਸੇ ਵਾਲਾ ਸੀ। ਵੀਰੇ ਤੇ ਭਾਬੀ ਦੇ ਜਾਣ ਤੋਂ ਬਾਅਦ ਉਹਨੇ ਮੈਨੂੰ ਆਪਣਾ ਰੂਪ ਦਿਖਾਇਆ ਸੀ। ਮੈਂ ਇਹ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਮੈਨੂੰ ਘਰ ਦੇ ਅੰਦਰ ਲੈ ਗਿਆ ਤੇ ਕਹਿਣ ਲੱਗਾ, ਮੈਂ ਤੈਨੂੰ ਆਪਣੇ ਕਾਲੇ ਘੋੜੇ ਦੀ ਸੈਰ ਕਰਵਾਊਂਗਾ। ਉਹਦੀ ਗੱਲ ਸੁਣ ਕੇ ਮੈਨੂੰ ਟੈਨਸ਼ਨ ਜਿਹੀ ਪੈ ਗਈ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਕਾਲਾ ਘੋੜਾ ਕਿਹਨੂੰ ਕਹਿੰਦਾ। ਡਰ ਨਾਲ ਮੇਰੀ ਜਾਨ ਨਿਕਲਦੀ ਜਾਂਦੀ ਸੀ। ਮੈਂ ਉਹਦੇ ਸਾਹਮਣੇ ਰੋਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਮੈਂ ਨਹੀਂ ਕਰਨੀ ਤੇਰੇ ਕਾਲੇ ਘੋੜੇ ਦੀ ਸੈਰ, ਮੈਨੂੰ ਬਹੁਤ ਡਰ ਲੱਗਦਾ, ਰੱਬ ਦਾ ਵਾਸਤਾ ਮੈਨੂੰ ਜਾਣ ਦੇ। ਮੈਂ ਉਹਦੀਆਂ ਮਿੰਨਤਾਂ ਕਰਦੀ ਸੀ, ਪਰ ਉਹਦੇ 'ਤੇ ਕੋਈ ਵੀ ਅਸਰ ਨਹੀਂ ਹੁੰਦਾ ਸੀ। ਉਹਨੇ ਆਪਣਾ ਕਾਲਾ ਘੋੜਾ ਬਾਹਰ ਕੱਢਿਆ। ਦੇਖਣ ਨੂੰ ਤਾਂ ਬਹੁਤ ਸੋਹਣਾ ਸੀ, ਪਰ ਉਹਦੀ ਸਵਾਰੀ ਕਰਨ ਬਾਰੇ ਸੋਚ ਕੇ ਤਾਂ ਮੈਨੂੰ ਡਰ ਲੱਗਦਾ ਸੀ, ਕਿਉਂਕਿ ਉਹ ਕਾਲਾ ਘੋੜਾ ਮੈਨੂੰ ਬੜਾ ਗੁੱਸੇ ਵਾਲਾ ਲੱਗਦਾ ਸੀ। ਇੱਦਾਂ ਲੱਗਦਾ ਸੀ ਕਿ ਉਹ ਮੈਨੂੰ ਮਾਰ ਦੇਊਗਾ। ਉਹਨੇ ਮੈਨੂੰ ਦੋਨਾਂ ਹੱਥਾਂ ਨਾਲ ਚੁੱਕ ਲਿਆ, ਜਿੱਦਾਂ ਮੈਂ ਕੋਈ ਗੁੱਡੀ ਹੋਵਾਂ। ਉਹਨੇ ਘੋੜੇ ਦੇ ਉੱਪਰ ਬਿਠਾਇਆ ਤੇ ਘੋੜੇ ਦੀ ਲਗਾਮ ਫੜ ਲਈ ਤੇ ਉਹ ਘੋੜਾ ਦੌੜਾ ਰਿਹਾ ਸੀ। ਮੈਂ ਡਰ ਨਾਲ ਬੇਹੋਸ਼ ਹੋਣ ਲੱਗ ਪਈ। ਕਾਫ਼ੀ ਤੇਜ਼ ਘੋੜਾ ਭੱਜਦਾ ਸੀ। ਉਹਨੇ ਮੈਨੂੰ ਘੁੱਟ ਕੇ ਫੜਿਆ ਹੋਇਆ ਸੀ। ਮੈਂ ਕਿਤੇ ਡਿੱਗ ਨਾ ਜਾਵਾਂ ਤੇ ਬੇਹੋਸ਼ ਨਾ ਹੋ ਜਾਵਾਂ, ਕਿਤੇ ਮੇਰੇ ਸੱਟ ਨਾ ਲੱਗ ਜਾਵੇ। ਜਦੋਂ ਮੈਂ ਘੋੜੇ ਦੀ ਸਵਾਰੀ ਕਰਕੇ ਥੱਕ ਗਈ ਤਾਂ ਵਾਪਸ ਆ ਕੇ ਉਹਨੇ ਮੈਨੂੰ ਪ੍ਰਪੋਜ਼ ਕਰ ਦਿੱਤਾ ਤੇ ਆਪਣੇ ਘੋੜਿਆਂ ਦਾ ਤਬੇਲਾ ਦਿਖਾਉਣ ਲੱਗ ਪਿਆ। ਉਹਨੇ ਬਹੁਤ ਸੋਹਣੇ ਘੋੜੇ ਰੱਖੇ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਇਹਨਾਂ ਨੂੰ ਹੱਥ ਲਾ ਕੇ ਦੇਖਾਂ। ਭਾਬੀ ਦਾ ਭਰਾ ਚੁੱਪ-ਚੁੱਪ ਰਹਿਣ ਵਾਲਾ ਜੋ ਅਲੱਗ ਹੀ ਰਹਿੰਦਾ ਹੁੰਦਾ ਸੀ, ਮੈਨੂੰ ਨਹੀਂ ਪਤਾ ਸੀ ਕਿ ਉਹ ਅੰਦਰੋਂ ਇੰਨਾ ਬਹਾਦਰ ਆ, ਮੈਨੂੰ ਇੰਨਾ ਪਿਆਰ ਕਰੂਗਾ। ਅਸੀਂ ਫਟਾਫਟ ਘਰ ਚਲੇ ਗਏ, ਪਰ ਸਾਨੂੰ ਨਹੀਂ ਪਤਾ ਸੀ ਕਿ ਘਰ ਜਾਣ ਤੋਂ ਬਾਅਦ ਇੱਕ ਬੁਰੀ ਖਬਰ ਸਾਡਾ ਇੰਤਜ਼ਾਰ ਕਰਦੀ ਹੋਊਗੀ। ਜਿੱਦਾਂ ਹੀ ਅਸੀਂ ਘਰ ਪਹੁੰਚੇ ਤੇ ਮੈਨੂੰ ਵਿਸ਼ਵਾਸ ਨਹੀਂ ਹੁੰਦਾ ਸੀ ਕਿ ਵੀਰੇ ਤੇ ਭਾਬੀ ਸਵੇਰ ਹੀ ਆਉਣ ਵਾਲੇ ਸੀ ਤਾਂ ਉਹ ਘਰ ਆ ਗਏ। ਭਾਬੀ ਨੂੰ ਬਹੁਤ ਫਿਕਰ ਸੀ, ਜਦ ਕਿ ਵੀਰਾ ਗੁੱਸੇ ਹੋ ਰਿਹਾ ਸੀ। ਮੈਨੂੰ ਵੀਰੇ ਦੇ ਗੁੱਸੇ ਤੋਂ ਬਹੁਤ ਡਰ ਲੱਗਦਾ ਸੀ। ਮੈਂ ਭਾਬੀ ਭਰਾ ਦੇ ਪਿੱਛੇ ਹੋ ਗਈ। ਇਹ ਗੱਲ ਬੜੀ ਅਜੀਬ ਸੀ। ਅੱਜ ਉਹਨੇ ਮੈਨੂੰ ਪ੍ਰਪੋਜ਼ ਕੀਤਾ ਸੀ। ਮੈਨੂੰ ਵੀ ਉਹਦੇ ਨਾਲ ਪਿਆਰ ਹੋ ਗਿਆ ਸੀ। ਉਹ ਮੈਨੂੰ ਆਪਣੇ ਲਈ ਸੁਰੱਖਿਅਤ ਬੰਦਾ ਲੱਗਣ ਲੱਗ ਪਿਆ ਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਉਸ ਤੋਂ ਜ਼ਿਆਦਾ ਮੇਰੀ ਸੁਰੱਖਿਆ ਕੋਈ ਨਹੀਂ ਕਰ ਸਕਦਾ। ਭਾਬੀ ਨੂੰ ਵੀ ਫਿਕਰ ਹੋ ਗਈ ਸੀ ਕਿ ਉਹ ਆਪਣੇ ਭਰਾ ਨੂੰ ਪੁੱਛਣ ਲੱਗੀ ਕਿ ਤੁਸੀਂ ਕਿੱਥੇ ਗਏ ਸੀ? ਅਸੀਂ ਤੁਹਾਡਾ ਕੀ ਕਰਕੇ ਕਿੰਨਾ ਪਰੇਸ਼ਾਨ ਹੋ ਰਹੇ ਹਾਂ। ਸਾਨੂੰ ਲੱਗਦਾ ਸੀ ਕਿ ਤੁਹਾਨੂੰ ਕੁਝ ਹੋ ਨਾ ਗਿਆ ਹੋਵੇ, ਕਿਉਂਕਿ ਕਿਰਨ ਵੀ ਘਰ ਨਹੀਂ ਸੀ। ਇਸ ਲਈ ਇਸ ਗੱਲ ਦੀ ਮੈਨੂੰ ਬਹੁਤ ਫਿਕਰ ਹੁੰਦੀ ਸੀ। ਭਾਬੀ ਦੇ ਭਰਾ ਨੇ ਮੇਰਾ ਹੱਥ ਫੜਿਆ ਤੇ ਕਹਿਣ ਲੱਗਾ, ਦੀਦੀ, ਕਿਰਨ ਇਕੱਲੀ ਸੀ, ਉਹਨੂੰ ਡਰ ਲੱਗ। ਮੈਂ ਆਪਣੇ ਤਬੇਲੇ ਵਿੱਚ ਜਾਣਾ ਸੀ ਤੇ ਇਸ ਲਈ ਕਿਰਨ ਨੂੰ ਵੀ ਨਾਲ ਹੀ ਲੈ ਗਿਆ। ਉਹ ਵਾਰ-ਵਾਰ ਮਨ੍ਹਾ ਕਰਦੀ ਸੀ, ਪਰ ਮੈਂ ਇਹਨੂੰ ਇਕੱਲੀ ਛੱਡ ਕੇ ਜਾਣਾ ਠੀਕ ਨਹੀਂ ਸਮਝਿਆ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਉਹਨੇ ਅੱਜ ਵੀਰੇ ਭਾਬੀ ਦੇ ਸਾਹਮਣੇ ਮੇਰੀ ਇੱਜ਼ਤ ਰੱਖ ਲਈ ਸੀ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਭਾਬੀ ਦਾ ਭਰਾ ਮੈਨੂੰ ਪ੍ਰਪੋਜ਼ ਕਰਨ ਲਈ ਲੈ ਕੇ ਗਿਆ ਸੀ, ਤਾਂ ਉਹਦੀਆਂ ਨਜ਼ਰਾਂ ਵਿੱਚ ਮੇਰੀ ਕੀ ਇੱਜ਼ਤ ਰਹਿ ਜਾਂਦੀ। ਮੈਂ ਬੜੇ ਪਿਆਰ ਨਾਲ ਉਹਦੇ ਵੱਲ ਦੇਖਿਆ ਤੇ ਉਹ ਮੈਨੂੰ ਦੁਨੀਆ ਦਾ ਸਭ ਤੋਂ ਚੰਗਾ ਮੁੰਡਾ ਲੱਗਦਾ ਸੀ। ਵੀਰੇ ਦੇ ਚਿਹਰੇ ਦਾ ਵੀ ਗੁੱਸਾ ਕੁਝ ਘੱਟ ਹੋ ਗਿਆ ਸੀ। ਉਹਨੇ ਵੀ ਅਮਿਤ ਦਾ ਧੰਨਵਾਦ ਕੀਤਾ ਤੇ ਮੈਨੂੰ ਆਪਣੇ ਕਮਰੇ ਵਿੱਚ ਜਾਣ ਲਈ ਕਹਿ ਦਿੱਤਾ। ਮੈਂ ਡਰਦੀ ਡਰਦੀ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਦੇਰ ਬਾਅਦ ਭਾਬੀ ਮੇਰੇ ਲਈ ਦੁੱਧ ਲੈ ਕੇ ਆਈ। ਮੈਂ ਭਾਬੀ ਦਾ ਹੱਥ ਫੜ ਲਿਆ। ਭਾਬੀ ਨੂੰ ਬੜੀ ਹੈਰਾਨੀ ਜਿਹੀ ਹੋਈ ਤੇ ਕਹਿਣ ਲੱਗੀ, ਕਿਰਨ, ਕੀ ਗੱਲ ਆ? ਮੈਂ ਸੋਚ ਲਿਆ ਸੀ ਕਿ ਮੈਂ ਭਾਬੀ ਨੂੰ ਸਭ ਕੁਝ ਦੱਸ ਦੇਵਾਂਗੀ ਕਿ ਮੈਂ ਅਮਿਤ ਨੂੰ ਪਿਆਰ ਕਰਨ ਲੱਗ ਗਈ ਹਾਂ ਤੇ ਉਹਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਹਾਂ। ਇਹਦੇ ਲਈ ਇਹੀ ਜ਼ਰੂਰੀ ਸੀ ਕਿ ਮੈਂ ਭਾਬੀ ਨੂੰ ਸੱਚ ਦੱਸ ਦੇਵਾਂ। ਮੈਂ ਡਰਦੀ ਸੀ ਕਿ ਵੀਰਾ ਭਾਬੀ ਇਸ ਰਿਸ਼ਤੇ ਤੋਂ ਮਨ੍ਹਾ ਨਾ ਕਰ ਦੇਣ, ਪਰ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਤੁਸੀਂ ਦੋਨੇ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਓ। ਅੱਜ ਮੇਰੀ ਰੀਝ ਪੂਰੀ ਹੋ ਗਈ। ਤੁਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪਏ ਤੇ ਮੇਰੀ ਸਾਰੀ ਫਿਕਰ ਖਤਮ ਹੋ ਗਈ।
ਤੁਸੀਂ ਜਲਦੀ ਹੁਣ ਵਿਆਹ ਕਰਵਾ ਲਓ। ਭਾਬੀ ਦੀ ਪਰੇਸ਼ਾਨੀ ਦੇਖ ਕੇ ਮੈਂ ਵੀ ਥੋੜ੍ਹੀ ਪਰੇਸ਼ਾਨ ਹੋ ਗਈ ਸੀ। ਅਸੀਂ ਇੱਕ ਟਾਈਮ ਦੇਖਿਆ ਸੀ, ਉਹਦੇ ਵੀ ਮਾਂ-ਪਿਓ ਦੁਨੀਆ ਵਿੱਚ ਨਹੀਂ ਸੀ ਤੇ ਮੇਰੇ ਮਾਂ-ਪਿਓ ਵੀ ਨਹੀਂ ਸੀ। ਅਸੀਂ ਇੱਕ ਦੂਜੇ ਦੀ ਤਕਲੀਫ ਨੂੰ ਸਮਝਦੇ ਸੀ, ਇੱਕ ਦੂਜੇ ਦੇ ਦਰਦ ਨੂੰ ਸਮਝਦੇ ਸੀ ਤੇ ਸਾਡਾ ਪਰਿਵਾਰ ਬਣਦਾ ਸੀ। ਇਸ ਤੋਂ ਜ਼ਿਆਦਾ ਹੋਰ ਖੁਸ਼ੀ ਦੀ ਕੀ ਗੱਲ ਸੀ। ਭਾਬੀ ਮੈਨੂੰ ਛੇੜਨ ਲੱਗ ਪਈ ਤਾਂ ਮੈਂ ਸ਼ਰਮਾ ਕੇ ਉਹਦੇ ਗਲ ਲੱਗ ਗਈ। ਕੁਝ ਦੇਰ ਬਾਅਦ ਭਾਬੀ ਕਮਰੇ ਵਿੱਚੋਂ ਚਲੀ ਗਈ ਤੇ ਮੈਂ ਅਮਿਤ ਦੇ ਲਈ ਸੁਪਨੇ ਦੇਖਣ ਲੱਗ ਪਈ। ਮੈਨੂੰ ਵਿਸ਼ਵਾਸ ਨਹੀਂ ਹੁੰਦਾ ਸੀ ਕਿ ਕਿਸਮਤ ਮੇਰੇ ਲਈ ਸਾਰੇ ਰਸਤੇ ਇੰਨੇ ਸੌਖੇ ਕਰ ਦੇਊਗੀ। ਮੈਂ ਫਟਾਫਟ ਆਪਣਾ ਫੋਨ ਚੁੱਕਿਆ ਤੇ ਅਮਿਤ ਨੂੰ ਫੋਨ ਲਾਇਆ। ਉਹਨੇ ਮੇਰਾ ਫੋਨ ਚੁੱਕ ਲਿਆ ਤੇ ਕਹਿਣ ਲੱਗਾ, ਕੀ ਗੱਲ ਆ, ਮੇਰੇ ਬਿਨਾਂ ਤੇਰਾ ਦਿਲ ਨਹੀਂ ਲੱਗ ਰਿਹਾ? ਪਹਿਲਾਂ ਤਾਂ ਤੂੰ ਮੇਰੇ ਵੱਲ ਦੇਖਦੀ ਵੀ ਨਹੀਂ ਸੀ, ਤੈਨੂੰ ਗੁੱਸਾ ਆਉਣ ਲੱਗ ਜਾਂਦਾ ਸੀ, ਹੁਣ ਮੈਨੂੰ ਫੋਨ ਕਰਦੀ ਆਂ। ਮੈਂ ਪਰੇਸ਼ਾਨ ਹੁੰਦੇ ਉਹਨੂੰ ਸਾਰੀ ਗੱਲ ਦੱਸ ਦਿੱਤੀ। ਉਹ ਵੀ ਮੇਰੀ ਗੱਲ ਸੁਣ ਕੇ ਪਰੇਸ਼ਾਨ ਹੋ ਗਿਆ ਤੇ ਕਹਿਣ ਲੱਗਿਆ, ਅਸੀਂ ਜਲਦੀ ਹੀ ਇੱਕ ਹੋ ਜਾਵਾਂਗੇ। ਕਾਫੀ ਟਾਈਮ ਅਸੀਂ ਗੱਲਾਂ ਕਰਦੇ ਰਹੇ। ਸਮਾਂ ਕਦੋਂ ਲੰਘ ਗਿਆ ਸਾਨੂੰ ਪਤਾ ਹੀ ਨਾ ਲੱਗਾ। ਕੁਝ ਸਮੇਂ ਬਾਅਦ ਭਾਬੀ ਨੇ ਵੀਰੇ ਨਾਲ ਮੇਰੇ ਵਿਆਹ ਦੀ ਗੱਲ ਕੀਤੀ ਤਾਂ ਵੀਰਾ ਵੀ ਮੰਨ ਗਿਆ, ਪਰ ਉਹ ਕਹਿੰਦਾ ਸੀ ਕਿ ਅਮਿਤ ਤੇ ਕਿਰਨ ਨੂੰ ਦੋਵਾਂ ਨੂੰ ਪੁੱਛ ਲਓ ਕਿ ਉਹ ਖੁਸ਼ ਆ ਤੇ ਅਸੀਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਨਹੀਂ ਹੋ ਸਕਦੇ। ਵੀਰੇ ਨੇ ਭਾਬੀ ਨੇ ਵੀਰੇ ਨੂੰ ਸਾਰੀ ਗੱਲ ਦੱਸ ਦਿੱਤੀ ਸੀ। ਮੈਂ ਚਾਹੁੰਦੀ ਸੀ ਕਿ ਪਹਿਲਾਂ ਤੁਸੀਂ ਆਪ ਹੀ ਹਾਂ ਕਰ ਦਿਓ ਤੇ ਫਿਰ ਮੈਂ ਉਹਨਾਂ ਦੀ ਇੱਛਾ ਪੁੱਛ ਲਵਾਂਗੀ। ਭਾਬੀ ਦੀ ਗੱਲ ਸੁਣ ਕੇ ਮੈਂ ਵੀ ਪਰੇਸ਼ਾਨ ਹੋ ਗਈ। ਉਹਨੇ ਵੀਰੇ ਦੀਆਂ ਨਜ਼ਰਾਂ ਵਿੱਚ ਮੇਰੀ ਇੱਜ਼ਤ ਵਧਾ ਦਿੱਤੀ ਸੀ ਤੇ ਮੇਰੀਆਂ ਨਜ਼ਰਾਂ ਵਿੱਚ ਆਪਣੀ ਇੱਜ਼ਤ ਵਧਾ ਲਈ ਸੀ। ਕੁਝ ਸਮੇਂ ਬਾਅਦ ਮੇਰਾ ਅਮਿਤ ਦੇ ਨਾਲ ਵਿਆਹ ਹੋ ਗਿਆ। ਮੈਂ ਉਹਦੇ ਘਰ ਚਲੀ ਗਈ। ਹੁਣ ਅਮਿਤ ਨੂੰ ਵੀ ਚੰਗਾ ਨਹੀਂ ਲੱਗਦਾ ਸੀ ਕਿ ਅਸੀਂ ਹੁਣ ਵੀਰੇ ਭਾਬੀ ਦੇ ਘਰ ਰਹੀਏ। ਉਹ ਤਾਂ ਸਾਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਸੀ, ਪਰ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਅਲੱਗ ਘਰ ਵਿੱਚ ਰਹਾਂਗੇ। ਅਮਿਤ ਆਪਣਾ ਕਾਲਾ ਘੋੜਾ ਲੈ ਕੇ ਆਇਆ ਸੀ। ਰਾਤ ਨੂੰ ਅਸੀਂ ਉਹਦੀ ਸਵਾਰੀ ਕਰਦੇ ਸੀ। ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਇੱਦਾਂ ਲੱਗਦਾ ਕਿ ਮੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਗਏ ਤੇ ਸ਼ਾਂਤੀ ਆ ਗਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣਨ ਲਈ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।